ਪਠਾਨਕੋਟ ਦਾ ਜਗਮੀਤ ਸਿੰਘ, ਜਿਸ ਵੱਲੋਂ MBA ਪਾਸ ਕਰਨ ਤੋਂ ਬਾਅਦ ਨੌਕਰੀ ਨਾ ਮਿਲਣ ਤੇ ਅਮਰੀਕਾ ਵਿੱਚ ਕੰਮ ਕਰਨ ਲਈ ਆਪਣੇ ਮਾਤਾ-ਪਿਤਾ ਨਾਲ ਗੱਲਬਾਤ ਕੀਤੀ, ਜਿਸ ਦੇ ਚੱਲਦੇ ਬੇਟੇ ਦੀ ਖੁਸ਼ੀ ਲਈ ਮਾਤਾ-ਪਿਤਾ ਵੱਲੋਂ ਇੱਕ ਏਜੰਟ ਨਾਲ ਬੇਟੇ ਨੂੰ ਅਮਰੀਕਾ ਵਿੱਚ ਇੱਕ ਨੰਬਰ ਤੇ ਲਿਜਾਣ ਦੀ ਗੱਲਬਾਤ ਕੀਤੀ ਗਈ, ਜਿਸ ਤੋਂ ਬਾਅਦ ਏਜੰਟ ਵੱਲੋਂ 45 ਲੱਖ ਰੁਪਏ ਜਗਮੀਤ ਨੂੰ ਅਮਰੀਕਾ ਭੇਜਣ ਦੀ ਗੱਲ ਨੂੰ ਮੰਨ ਕੇ ਤੇ ਏਜੰਟ ਵੱਲੋਂ 15 ਲੱਖ ਰੁਪਏ ਨਕਦ ਦਿੱਤੇ ਗਏ। ਉਸ ਤੋਂ ਬਾਅਦ ਪੈਸੇ ਪੁੱਜਣ ਤੋਂ ਬਾਅਦ ਬੇਟਾ ਤਕਰੀਬਨ 14 ਮਹੀਨਿਆਂ ਪਹਿਲਾਂ ਅਮਰੀਕਾ ਵਿੱਚ ਚਲਾ ਗਿਆ, ਪਰ ਉਸ ਤੋਂ ਬਾਅਦ ਬੇਟੇ ਦਾ ਰੋਜ਼ਾਨਾ ਹੀ ਫੋਨ ਸਵਿਚਡ ਆਫ ਆਉਣ ਲੱਗ ਗਿਆ। ਇਸ ਦੇ ਚੱਲਦਿਆਂ ਏਜੰਟ ਨਾਲ ਜਦੋਂ ਉਸ ਦੇ ਮਾਤਾ-ਪਿਤਾ ਨੇ ਗੱਲਬਾਤ ਕੀਤੀ ਤਾਂ ਏਜੰਟ ਦੇ ਵੱਲੋਂ ਜਿਹੜਾ ਹੈ ਦੱਸਿਆ ਨਹੀਂ ਜਾ ਰਿਹਾ ਕਿ ਉਹਨਾਂ ਦਾ ਬੇਟਾ ਕਿੱਥੇ ਹੈ ਜਾਂ ਕਿੱਥੇ ਨਹੀਂ। ਮਾਤਾ-ਪਿਤਾ ਵੱਲੋਂ ਆਖਿਆ ਜਾ ਰਿਹਾ ਹੈ ਕਿ ਉਹਨਾਂ ਦੇ ਬੇਟੇ ਨੂੰ ਡੌਂਕੀ ਦੇ ਰਾਹੀਂ ਅਮਰੀਕਾ ਵਿੱਚ ਰਵਾਨਾ ਕੀਤਾ ਗਿਆ ਸੀਗਾ, ਜਿਸ ਦੇ ਚੱਲਦੇ ਜਗਮੀਤ ਵੱਲੋਂ ਆਪਣੇ ਮਾਤਾ-ਪਿਤਾ ਨਾਲ ਅਖੀਰਲੀ ਵਾਰ ਗੱਲ ਜਿਹੜੀ ਹੋਈ ਸੀ ਉਹ 19 ਦਸੰਬਰ 2023 ਨੂੰ ਹੋਈ ਸੀ। ਉਸ ਤੋਂ ਬਾਅਦ ਅੱਜ ਤੱਕ ਤਕਰੀਬਨ 14 ਮਹੀਨੇ ਬੀਤ ਗਏ ਨੇ, ਪਰ ਬੇਟੇ ਨਾਲ ਕੋਈ ਵੀ ਗੱਲ ਨਹੀਂ ਹੋਈ, ਜਿਸ ਦੇ ਚੱਲਦੇ ਮਾਤਾ-ਪਿਤਾ ਆਪਣੇ ਬੇਟੇ ਨੂੰ ਯਾਦ ਕਰ ਬੁਰੀ ਤਰ੍ਹਾਂ ਰੋ ਰਹੇ ਨੇ ਤੇ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਦੇ ਚੱਲਦੇ ਪਠਾਨਕੋਟ ਦੇ SSP Daljinder Singh Dhillon ਦੀ ਹਦਾਇਤਾਂ ਦੇ ਚੱਲਦੇ ਏਜੰਟ ਤੇ FIR ਦਰਜ ਕੀਤੀ ਜਾ ਚੁੱਕੀ ਹੈ।
ਸਰ, ਮੇਰਾ ਬੇਟਾ ਨਾਂ ਜਗਮੀਤ ਸਿੰਘ ਆ, ਉਮਰ 28 ਸਾਲ ਆ। ਤੇ ਉਹ ਅਮਰੀਕਾ ਇੱਥੇ ਨੌਕਰੀ, MBA ਕੀਤੀ ਸੀ, ਇੱਥੇ ਨੌਕਰੀ ਦੇ ਕੋਈ ਚਾਂਸ ਨਹੀਂ, ਕਾਫੀ ਕੋਸ਼ਿਸ਼ ਕੀਤੀ ਅਸੀਂ। ਉਸ ਤੋਂ ਬਾਅਦ ਅਸੀਂ ਅਮਰੀਕਾ ਭੇਜਣ ਦਾ ਸੋਚਿਆ ਤੇ ਉਹਨੂੰ ਏਜੰਟ ਨਾਲ ਮਿਲੇ, ਉਹਨਾਂ ਨੇ 45.5 ਲੱਖ ਦੀ ਗੱਲ ਹੋਈ, ਕਹਿੰਦਾ ਮੈਂ ਬਾਈ ਏਅਰ ਤੁਹਾਡਾ ਬੇਟਾ USA ਪਹੁੰਚਾ ਦਾਂਗਾ। 15 ਲੱਖ ਰੁਪਈਆ ਪਹਿਲਾਂ ਉਹਨੇ ਕਿਹਾ ਕਿ ਜਦੋਂ ਗੁਆਨਾ ਪਹੁੰਚੇਗਾ ਉਦੋਂ ਦੇਣਾ, ਬਾਕੀ ਪੈਸੇ ਮੈਕਸੀਕੋ ਬਾਰਡਰ ਤੇ ਜਦੋਂ ਪਹੁੰਚ ਜਾਏਗਾ ਉਦੋਂ। ਗੁਆਨਾ ਬਾਰਡਰ ਤੇ ਗੁਆਨਾ ਲਾਗੇ ਪਹੁੰਚਿਆ, ਸਾਡੇ ਬੇਟੇ ਦੀ ਸਾਡੇ ਨਾਲ ਗੱਲ ਹੋਈ। ਕੋਲੰਬੀਆ ਜਦੋਂ ਪਹੁੰਚਿਆ ਰਾਤੀ 8:30 ਵਜੇ ਕਿ ਪਾਪਾ ਮੈਂ ਇੱਥੇ ਪਹੁੰਚ ਗਿਆ ਤੇ ਅੱਗੇ ਪਹੁੰਚ ਕੇ ਬਾਕੀ ਤੁਹਾਨੂੰ ਫਿਰ ਦੱਸਾਂਗਾ। ਉਸ ਦਿਨ ਤੋਂ ਬਾਅਦ ਆ 2-3 ਦਿਨ ਹੋਏ ਫੋਨ ਨਹੀਂ ਆਇਆ ਸੀ। ਏਜੰਟ ਨੂੰ ਪੁੱਛਿਆ, ਇਹਨੇ ਸਾਡੇ ਨੰਬਰ ਬਲੌਕ ਵਿੱਚ ਪਾਤੇ, ਸਾਡੇ ਨਾਲ ਗੱਲ ਨਹੀਂ ਕਰਦਾ। ਫਿਰ ਉਹਦੇ ਮੇਰੇ ਜੇਠ ਆ, ਉਹ ਜਾ ਕੇ ਕਾਹਨੂੰਵਾਨ ਪਤਾ ਕੀਤਾ ਕਿ ਉਹ ਫੋਨ ਕਿਉਂ ਨਹੀਂ ਚੁੱਕਦਾ, ਤੇ ਪਤਾ ਲੱਗਾ ਘਰ ਹੈ ਨਹੀਂ ਆ, ਬੂਹੇ ਬੰਦ ਕਰਕੇ ਕਿਤੇ ਚਲਾ ਗਿਆ ਹੋਇਆ ਸੀ।
ਕਿਸ ਰਸਤੇ ਭੇਜਿਆ ਗਿਆ ਸੀਗਾ ਉਹਨੂੰ, ਬੇਟੇ ਤੁਹਾਡੇ ਨੂੰ?
ਉਹਨੂੰ ਇੱਕ ਨੰਬਰ ਵਿੱਚ ਭੇਜਿਆ ਸੀ, ਇਹਨੇ ਪਤਾ ਨਹੀਂ ਗਲਤ ਰਸਤੇ ਪਾ ਕੇ ਕੋਲੰਬੀਆ ਪਲਾਮਾ ਦੇ ਜੰਗਲਾਂ ਵੱਲ ਨੂੰ ਭੇਜਤਾ। ਸਾਨੂੰ ਕੁਝ ਵੀ ਪਤਾ ਨਹੀਂ ਆ ਕਿ ਇਹਨੇ ਕਿੱਧਰ ਭੇਜਿਆ, ਕੀ ਕੀਤਾ, ਕੀ ਨਹੀਂ, ਕਿਉਂਕਿ ਬੇਟੇ ਦੀ ਸਾਡੇ 14 ਮਹੀਨੇ ਹੋ ਗਏ, ਸਾਡੀ ਆਪਣੇ ਬੇਟੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਬਸ ਇਹਨੂੰ ਬਾਰ-ਬਾਰ ਇਹੀ ਪੁੱਛਦੇ ਰਹੇ ਕਿ ਤੂੰ ਸਾਨੂੰ ਦੱਸ ਦੇ ਕਿ ਕਿੱਥੇ ਆ ਸਾਡਾ ਬੇਟਾ, ਕੀ ਹੋਇਆ ਜਾਂ ਪੁਲਿਸ ਨੇ ਫੜ ਲਿਆ, ਕੁਛ ਵੀ ਤੇ ਦੱਸ ਦੇ ਵੀ ਹੋਇਆ ਕੀ ਹੈ।
ਜਿਹੜੇ ਨਾਲ ਬੱਚੇ ਗਏ ਸੀ, ਅਸੀਂ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੂੰ, ਉਹਨਾਂ ਦੇ ਮਾਂ ਪਿਓ ਨੂੰ ਕਿਹਾ ਕਿ ਆਪਣੇ ਬੱਚਿਆਂ ਨੂੰ ਪੁੱਛ ਕੇ ਦੱਸੋ ਕਿ ਸਾਡਾ ਬੇਟਾ ਉਹਨਾਂ ਨਾਲ ਹੀ, ਸੱਤ ਮੁੰਡੇ ਹੀ ਇਕੱਠੇ। ਉਹਨਾਂ ਨੇ ਵੀ ਕੁਛ ਨਹੀਂ ਦੱਸਿਆ। ਕਹਿੰਦੇ ਕਿ ਉਹ ਏਜੰਟ ਨੇ ਮਨਾ ਕੀਤਾ ਕਿ ਜੇ ਤੁਸੀਂ ਦੱਸਿਆ ਤੇ ਮੈਂ ਤੁਹਾਡੇ ਐਕਸ਼ਨ ਉੱਧਰ ਕਰਵਾ ਦਾਂਗਾ, ਡਿਪੋਰਟ ਕਰਵਾ ਦਾਂਗਾ ਤੁਹਾਨੂੰ।
ਅਪੀਲ ਕੀ ਕਰੋਗੇ ਤੁਸੀਂ?
ਅਪੀਲ ਇਹੀ ਕਰਾਂਗੇ ਕਿ ਏਜੰਟ ਨੂੰ ਪੁਲਿਸ ਨੂੰ ਚਾਹੀਦਾ ਪੁੱਛ ਗਿੱਛ ਕਰਕੇ ਤੇ ਸਾਨੂੰ ਦੱਸਣ, ਉਹਨੂੰ ਪੁੱਛਣ ਕਿ ਉਹਨਾਂ ਦਾ ਬੇਟਾ ਕਿੱਥੇ ਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ। ਮੈਂ ਰਿਟਾਇਰਡ ਕਾਨੂੰਗੋ ਹਾਂ ਜੀ। ਮੈਂ ਆਪਣੇ ਬੇਟੇ ਨੂੰ ਨਵੰਬਰ ਫਸਟ ਵੀਕ 23 ਵਿੱਚ, ਸਾਡੀ ਅਕਤੂਬਰ ਵਿੱਚ ਪਹਿਲਾਂ ਏਜੰਟ ਨਾਲ ਗੱਲ ਹੋਈ ਹੈ। ਕਹਿੰਦਾ ਮੈਂ ਤੁਹਾਡਾ ਬੱਚਾ ਭੇਜ ਦਾਂਗਾ ਬਾਹਰ। ਉਹਨੇ ਸਾਡੇ ਘਰ ਦੇ ਬਿਲਕੁਲ ਲਾਗੇ ਹੀ ਘਰ ਆ, ਉੱਥੋਂ ਮੁੰਡਾ ਭੇਜਿਆ ਸੀਗਾ ਬਾਹਰ ਜੀ। ਉਹਦੇ ਦੇ ਥਰੂ ਹੀ ਸਾਡੀ ਉਹ ਏਜੰਟ ਨਾਲ ਗੱਲ ਹੋਈ। ਏਜੰਟ ਨੇ ਕਿਹਾ ਕਿ ਮੈਂ 45.5 ਲੱਖ ਰੁਪਇਆ ਲਾਂਗਾ ਤੇ ਤੁਹਾਡਾ ਬੱਚਾ ਜਿਹੜਾ ਉਹ ਬਾਈ ਏਅਰ USA ਭੇਜਾਂਗਾ। ਅਸੀਂ ਉਹਨੂੰ ਆਖਿਆ ਵੀ ਪੈਸੇ ਲੈ ਲਾ, ਪਰ ਅਸੀਂ ਕੋਈ ਡੌਂਕੀ ਵਗੈਰਾ ਨਹੀਂ ਲਾਉਣੀ। ਪਰ ਏਜੰਟ ਨੇ ਕਹਿੰਦਾ ਨਹੀਂ, ਮੈਂ ਤੁਹਾਡਾ ਬਾਈ ਏਅਰ ਹੀ ਬੰਦਾ ਭੇਜਾਂਗਾ। ਏਜੰਟ ਨੇ ਨਵੰਬਰ ਪਹਿਲੇ ਹਫਤੇ 23 ਵਿੱਚ ਬੱਚੇ ਨੂੰ ਦਿੱਲੀ ਭੇਜਤਾ। ਦਿੱਲੀ ਤੋਂ 27 ਨਵੰਬਰ ਨੂੰ ਟਿਕਟਾਂ ਹੋਈਆਂ ਗੁਹਾਨਾ ਦੀਆਂ। ਉਹ ਬਾਈ ਏਅਰ ਗੁਹਾਨਾ ਤੱਕ ਗਿਆ। ਗੁਹਾਨਾ ਤੋਂ ਅੱਗੇ ਬਾਈ ਬੱਸ ਪਤਾ ਨਹੀਂ ਕਿੱਦਾਂ ਸਫ਼ਰ ਕਰਾਇਆ ਉਹਨੇ। ਕਿ ਅਸੀਂ ਉਹਨੂੰ ਪੁੱਛਿਆ, ਭਾਈ ਤੂੰ ਬਾਈ ਬੱਸ ਸਫ਼ਰ ਕਰਾਉਣ ਡਿਆ, ਬਾਈ ਏਅਰ ਕਿਉਂ ਨਹੀਂ ਆ? ਕਹਿੰਦਾ ਨਹੀਂ, ਅੱਗੇ ਜਾ ਕੇ ਫਲਾਈਟ ਹੋਏਗੀ। ਪਰ ਉਹਨੇ ਗਲਤ ਰਸਤੇ ਕੋਲੰਬੀਆ ਨੂੰ ਪਾਤਾ। ਅਸੀਂ ਏਜੰਟ ਨੂੰ ਮਨਾ, ਸਾਨੂੰ ਲੋਕੇਸ਼ਨ ਆਈ ਹੈ ਉਹਦੀ ਭੇਜੀ ਬੇਟੇ ਨੇ ਕਿ ਮੈਂ ਹਾਲੇ ਇੱਥੇ ਹੈਗਾ, ਤੇ ਅਸੀਂ ਉਹਨੂੰ ਕਿਹਾ ਵੀ ਏਜੰਟ ਨੂੰ ਵੀ ਤੂੰ ਨਹੀਂ ਭੇਜਣਾ ਵੀ ਤੇਰੇ ਰਸਤੇ। ਮੇਰਾ ਭਾਣਜਾ ਉੱਥੇ USA 'ਚ ਆ, ਉਹਨੇ ਵੀ ਕਿਹਾ ਮਾਮਾ ਜੀ ਇਹ ਗਲਤ ਰਸਤੇ ਪਾ ਰਿਹਾ। ਅਸੀਂ ਉਹਨੂੰ ਮਨਾ ਕੀਤਾ ਏਜੰਟ ਨੂੰ ਵੀ ਨਹੀਂ ਭੇਜਣਾ, ਪਰ ਏਜੰਟ ਨੇ ਸਾਡੀ ਇੱਕ ਨਹੀਂ ਸੁਣੀ ਤੇ ਬਾਈ ਕੋਲੰਬੀਆ ਪਨਾਮਾ ਦੇ ਜੰਗਲਾਂ ਨੂੰ ਪਾਤਾ। ਜੋ 19 ਦਸੰਬਰ 23 ਨੂੰ ਸ਼ਾਮੀ ਮੇਰੀ ਗੱਲ ਹੋਈ ਆ ਬੇਟੇ ਨਾਲ, ਤੇ ਬੇਟਾ ਕਹਿੰਦਾ ਪਾਪਾ ਅੱਗੇ ਚੱਲੇ ਆ ਤੇ ਪਾਪਾ ਅੱਗੇ ਜਾ ਕੇ ਮੈਂ ਤੁਹਾਨੂੰ ਦੱਸਾਂਗਾ। ਉਹਦੇ ਬਾਅਦ ਅੱਜ ਤੱਕ ਸਾਡੀ ਕੋਈ ਗੱਲ ਨਹੀਂ ਹੋਈ। ਏਜੰਟ ਨੇ ਸਾਡਾ ਮੁੜ ਕੇ ਫੋਨ ਚੁੱਕਣਾ ਬੰਦ ਕਰਤਾ, ਕੁਛ ਨਹੀਂ ਦੱਸਿਆ। ਸਾਨੂੰ ਪਤਾ ਲੱਗਾ ਵੀ ਉਹਨੇ ਪਾਸਪੋਰਟ ਜਿਹੜਾ ਨਾ ਉਹ ਨਵਾਂ ਬਣਾਇਆ ਹੈਗਾ। ਅਸੀਂ ਉਹਦੀ ਦਸੰਬਰ ਦੇ ਵਿੱਚ ਹੀ, 28 ਦਸੰਬਰ ਨੂੰ ਉਹਨੇ ਐਪਲੀਕੇਸ਼ਨ ਦਿੱਤੀ ਆ ਪਾਸਪੋਰਟ ਦੀ। ਉਹ ਬਣਾਇਆ ਵਾ ਗਾਜ਼ੀਆਬਾਦ ਦਿੱਲੀ ਤੋਂ। ਦਿਨਾਂ ਚੌਂ ਦਿਨਾਂ 'ਚ ਉਹਦਾ ਪਾਸਪੋਰਟ ਬਣ ਗਿਆ ਜੀ। ਸਾਨੂੰ ਸ਼ੱਕ ਪੈ ਗਿਆ ਵੀ ਇਹ ਬਾਹਰ ਚੱਲ ਜਾਏਗਾ। ਅਸੀਂ ਉਹਦੀ ਨਾ ਮਾਨਯੋਗ ਐਸਐਸਪੀ ਸਾਹਿਬ ਢਿੱਲੋਂ ਸਾਹਿਬ ਨੂੰ ਮਿਲੇ ਵੀ ਆਹ ਗੱਲ ਆ। ਉਹਨਾਂ ਨੇ ਸਾਡੀ ਸੁਣਵਾਈ ਕੀਤੀ। ਸੁਣਵਾਈ ਕਰਕੇ ਨਾਲ ਹੀ ਪਰਚੇ ਦੇ ਆਰਡਰ ਦੇ ਦਿੱਤੇ ਐਸਐਚਓ ਨੂੰ। ਹੋਰ ਟੈਕਨੀਕਲ ਜਿਹੜਾ ਸਟਾਫ ਵੀ ਉਹਨਾਂ ਦਾ, ਉਹਨਾਂ ਨੂੰ ਸੱਦ ਲਿਆ, ਸਾਰਿਆਂ ਨੂੰ ਸੱਦ ਲਿਆ ਉੱਥੇ ਆਪਣੇ ਦਫ਼ਤਰ ਵਿੱਚ, ਤੇ ਐਫਆਈਆਰ ਲਾਜ ਹੋ ਗਈ। ਪਰ ਉਹ ਤੋਂ ਬਾਅਦ ਪੁਲਿਸ ਨੇ ਥੱਲੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੱਕ। ਸਿਰਫ FIR ਮਾਨਯੋਗ SSP ਸਾਹਿਬ ਨੇ ਦਰਜ ਕਰਵਾਤੀ। ਮੈਂ ਉਹਨਾਂ ਨੂੰ ਮਿਲਿਆ ਵੀ ਆ, ਮਾਨਯੋਗ SSP ਸਾਹਿਬ ਨੂੰ ਦੋ ਤਿੰਨ ਵਾਰ ਮਿਲਿਆ ਜੀ, ਪਰ ਉਹਨਾਂ ਨੇ ਉੱਥੇ SHO ਨੂੰ ਵੀ ਸੱਦਿਆ, ਦੋ ਤਿੰਨ ਵਾਰ ਸੱਦਿਆ ਆਪਣੇ ਕੋਲ ਵੀ ਇਹ ਬੜਾ ਜ਼ਰੂਰੀ ਕੇਸ ਆ, ਇਹਦੀ ਪੈਰਵਾਈ ਕਰੋ। ਪਰ ਅਜੇ ਤੱਕ 14 ਮਹੀਨੇ ਹੋ ਗਏ ਆ, ਪੁਲਿਸ ਨੇ ਥੱਲੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਬੇਟੇ ਨੂੰ ਬਾਹਰ, ਜੋ ਕਿ ਬੇਟਾ ਮੇਰਾ ਜਗਮੀਤ ਸਿੰਘ MBA ਪਾਸ ਸੀਗਾ ਤੇ ਇਸ ਲਈ ਉਹਨੂੰ ਮੈਂ ਭੇਜਿਆ, ਇੱਥੇ ਕੋਈ ਨੌਕਰੀ ਨਹੀਂ ਮਿਲਦੀ ਤੇ ਉਹਨੂੰ USA ਲਈ ਭੇਜਿਆ। ਮੈਂ ਰਿਟਾਇਰਮੈਂਟ ਹੋਇਆ ਹਾਂ, ਪੈਸੇ ਮੇਰੇ ਕੋਲ ਹੈਗੇ ਸੀ, ਮੈਂ ਕਿਹਾ ਚੱਲ ਭੇਜ ਦੇਣਾ ਬੇਟੇ ਨੂੰ ਜੀ। ਬੈਂਕ 'ਚੋਂ ਪੈਸੇ ਕਢਾ ਕੇ ਉਹਨੂੰ ਨਗਦ ਪੈਸੇ 15 ਲੱਖ ਰੁਪਇਆ ਮੈਂ ਦਿੱਤਾ ਹੈਗਾ। 5000 ਡਾਲਰ ਬੱਚੇ ਨੂੰ ਦਿੱਤਾ। ਉਹ ਕਹਿੰਦਾ ਵੀ ਮੇਰੇ ਖਾਤੇ ਪਾਇਓ, ਏਜੰਟ ਕਹਿੰਦਾ, ਪਰ ਏਜੰਟ ਨੇ ਤਾਂ ਕੋਈ ਪੈਸਾ ਖਰਚਿਆ ਨਹੀਂ ਜੀ। ਮੈਂ ਵੀ ਖਰਚਾ ਨਾ, ਪੈਸੇ ਵੀ ਗਏ ਜੀ, ਸਾਡਾ ਬੱਚਾ ਵੀ ਗਿਆ ਜੀ, ਜੋ ਅਜੇ ਤੱਕ ਨਹੀਂ ਮਿਲ ਰਿਹਾ ਜੀ। ਨਾ ਹੀ ਏਜੰਟ ਕੁਛ ਦੱਸਦਾ ਹੈਗਾ, ਨਾ ਹੀ ਪੁਲਿਸ ਨੇ ਕੋਸ਼ਿਸ਼ ਕੀਤੀ ਏਜੰਟ ਨੂੰ ਪੁੱਛਣ ਦੀ ਵੀ ਬੱਚਾ ਹੈ ਕਿੱਥੇ ਹੈ ਜੀ।
ਏਜੰਟ ਕਿੱਥੋਂ ਦਾ ਸੀ ਔਰ ਕੀ ਨਾਮ ਸੀ ਉਹਦਾ?
ਏਜੰਟ ਦਾ ਨਾਮ ਪਰਮਿੰਦਰ ਸਿੰਘ ਹੈ ਜੀ, ਪੁੱਤਰ ਬਲਵੀਰ ਸਿੰਘ, ਤੇ ਉਹਦੀ ਪਤਨੀ ਬਲਵਿੰਦਰ ਕੌਰ, ਪਤਨੀ ਪਰਮਿੰਦਰ ਸਿੰਘ, ਵਾਸੀ ਕਾਹਨੂੰਵਾਨ ਸਿੰਘਪੁਰਾ ਮਹੱਲਾ ਦੇ ਰਹਿਣ ਵਾਲੇ ਆ।
ਜਿਹੜੇ ਪੈਸੇ ਦਿੱਤੇ ਗਏ ਸੀਗੇ, ਉਹ ਪਤਨੀ ਨੂੰ ਦਿੱਤੇ ਗਏ ਸੀ ਜਾਂ ਉਹਦੇ ਨਾਲ?
ਦੋਨੇ ਇਕੱਠੇ ਹੀ ਸੀਗੇ, ਆਏ ਜੀ ਮੇਰੇ ਕੋਲ ਇੱਥੇ ਘਰ, ਉਹਨਾਂ ਨੇ ਲਏ ਪੈਸੇ ਜੀ।
ਹੁਣ ਬੱਚੇ ਦਾ ਕੋਈ ਅਤਾ ਪਤਾ ਹੈਗਾ?
ਅੱਜ ਤੱਕ ਬੱਚੇ ਦਾ ਕੁਛ ਨਹੀਂ ਪਤਾ ਵੀ ਬੱਚਾ ਕਿੱਥੇ ਹੈਗਾ ਜੀ। ਨਾ ਹੀ ਪੁਲਿਸ ਨੇ ਏਜੰਟ ਨੂੰ ਅਰੈਸਟ ਕੀਤਾ ਹੈਗਾ, ਪਰ ਉਹਨੂੰ ਪੁੱਛਿਆ ਨਹੀਂ, ਕੋਸ਼ਿਸ਼ ਨਹੀਂ ਕੀਤੀ ਕਿ ਬੱਚਾ ਕਿੱਥੇ ਹੈਗਾ। ਉਹਦੀ ਜਿਹੜੀ ਵਾਈਫ ਸੀ, ਪਤਨੀ ਬਲਵਿੰਦਰ ਕੌਰ, ਉਹਨੂੰ ਵੀ ਪੁਲਿਸ ਨੇ ਪਰਚੇ ਤੋਂ ਬਾਹਰ ਕਰਤਾ ਜੀ। ਇਹ ਪਤਾ ਨਹੀਂ ਕਿਹੋ ਜਿਹਾ ਕਿਹੜਾ ਕਾਨੂੰਨ ਹੈਗਾ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਪਰਚੇ ਤੋਂ ਬਾਹਰ ਕੱਢਿਆ ਗਿਆ। ਮੇਨ ਦੋਸ਼ੀ ਉਹਦੀ ਜਨਾਨੀ ਹੈ, ਜਿਹਨੇ ਵੇਖਾ ਕੋਈ ਇੱਥੇ ਘਰ ਬਹਿ ਕੇ ਪੈਸੇ ਲਏ ਆ ਬੰਦੇ ਨਾਲ, ਉਹਨੇ ਪੈਸੇ ਸੱਦੀਆਂ ਜਿਹੜੀਆਂ 15 ਲੱਖ ਦੀਆਂ ਗਿਣੀਆਂ ਹੈਗੀਆਂ।
ਸਰਕਾਰ ਤੇ ਕਹਿ ਰਹੀ ਹੈ ਕਿ ਅਸੀਂ ਜਿਹੜੇ ਵੀ ਇਹੋ ਜਿਹੇ ਦੋਸ਼ੀ ਹੈਗੇ ਨੇ ਏਜੰਟ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰਕਾਰ ਤੇ ਕਹਿ ਰਹੀ ਹੈ, ਪਰ ਥੱਲੇ ਜਿਹੜੇ ਪੁਲਿਸ ਮੁਲਾਜ਼ਮ, ਇਹ ਇਹਨਾਂ ਨੂੰ ਪੁੱਛੋ ਵੀ ਇਹ ਨਹੀਂ ਕਰਦੇ। ਅਸੀਂ ਖੁਦ ਨਾਲ ਜਾ ਕੇ, ਇੱਕ ਆਈਓ ਹੈ ਤਰਸੇਮ ਸਿੰਘ, ਉਹਨੂੰ ਨਾਲ ਲੈ ਕੇ ਗਏ ਵੀ ਆਹ ਬੰਦੇ ਆ, ਇਹਦਾ ਭਈਆ ਵਾ, ਇਹਨੂੰ ਫੜੋ, ਇਹਦੇ ਕੋਲ ਸਾਨੂੰ ਸਾਰਾ ਹੀ ਪਤਾ ਹੈਗਾ। ਉਹਦੀ ਪੈਲੀ ਵਾਹੁੰਦਾ ਉਹੀ, ਉਹਦਾ ਕੰਮ ਕਾਰ ਸਾਰਾ ਉਹੀ ਕਰਦਾ ਹੈਗਾ। ਪਰ ਏਜੰਟ ਦੀ ਉਹਨਾਂ ਨਾਲ ਗੱਲ ਵੀ ਹੁੰਦੀ, ASI ਸਾਡੇ ਸਾਹਮਣੇ ਉਹਦੇ ਫੋਨ ਤੋਂ ਕਹਿੰਦਾ ਮੇਰੀ ਗੱਲ ਹੁੰਦੀ ਹੈ, ਪਰ ਨਾ ਤਾਂ ਉਹ ਜਿਹੜਾ ਆਈਓ ਸੀਗਾ ਤਰਸੇਮ ਸਿੰਘ, ਉਹਨੇ ਨਾ ਭਈਆ ਲੈਂਦਾ, ਨਾ ਉਹਦਾ ਮੋਬਾਈਲ ਲੈਂਦਾ ਜੀ। ਇੱਕ ਸਰਪੰਚ ਦੇ ਕਹਿਣ ਤੇ ਭਈਆ ਵੀ ਸਾਡਾ ਆ ਜੀ ਤੇ ਮੋਬਾਈਲ ਵੀ ਸਾਡਾ ਆ ਜੀ। ਉਹ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਹਾਂ ਵੀ ਸਾਡੀ ਕੀ ਮਦਦ ਕਰਨਗੇ ਜੀ ਉਹ?
ਅਪੀਲ ਕੀ ਕਰੋਗੇ?
ਇੱਕ ਬੇਟੇ ਦੇ ਨਾਲ ਬੇਟਾ ਹੋਰ ਗਿਆ ਸੀਗਾ ਉੱਥੋਂ ਕਾਹਨੂੰਵਾਨ ਤੋਂ ਹੀ ਆ। ਉਹਦੀ 7 ਕਨਾਲ ਦੇ ਕਰੀਬ ਜ਼ਮੀਨ ਹੈ, ਕੋਈ ਟਰੈਕਟਰ ਉਹਨੇ ਵੇਚੇ, 6 ਕਨਾਲ ਕੁਝ ਮਰਲੇ ਦੀ ਰਜਿਸਟਰੀ ਜਿਹੜੀ ਆ ਉਹ ਏਜੰਟ ਦੀ ਘਰ ਦੀ ਦੇ ਨਾਂ ਤੇ, ਬਲਵਿੰਦਰ ਕੌਰ ਦੇ ਨਾਂ ਤੇ ਹੋਈ ਹੈ। ਅਸੀਂ ਪੁਲਿਸ ਨੂੰ ਇਹ ਵੀ ਦੱਸਿਆ ਵੀ ਉਹਦੀ ਰਜਿਸਟਰੀ ਹੋਈ ਹੈ। ਉਹ ਬੰਦੇ ਨੂੰ ਪੁੱਛਗਿੱਛ ਕੀਤੀ ਹੈ ਵੀ ਬੰਦਾ ਕਿੱਥੇ ਹੈਗਾ ਜਿਹਨੇ ਰਜਿਸਟਰੀ ਤੱਕ ਪੈਸੇ ਭੇਜੇ ਆ ਜਾਂ ਉਹਦਾ ਸਟਾਮ ਲੱਗਾ ਆ, ਪਰ ਪੁਲਿਸ ਨੇ ਇਸ ਪਾਸੇ ਕੋਈ ਧਿਆਨ ਨਹੀਂ ਅਜੇ ਤੱਕ ਦਿੱਤਾ ਜੀ।
ਅਪੀਲ ਕੀ ਕਰੋਗੇ?
ਅਸੀਂ ਅਪੀਲ ਇਹ ਕਰਾਂਗੇ ਕਿ ਸਾਡੀ ਸੁਣਵਾਈ ਹੋਏ, ਉਹਨੂੰ ਏਜੰਟ ਦਾ ਆਪਾਂ ਦੁਬਾਰਾ ਰਿਮਾਂਡ ਲੈ ਕੇ ਉਹਨਾਂ ਕੋਲ ਪੁੱਛਿਆ ਜਾਏ ਕਿ ਬੇਟਾ ਸਾਡਾ ਇਸ ਵੇਲੇ ਕਿੱਥੇ ਹੈਗਾ।
ਤੇ ਕੀ ਹੋਇਆ ਜਾਂ ਬੇਟੇ, ਸਾਨੂੰ ਕੁਛ ਤੇ ਕੁਛ ਦੱਸ ਦੇ। ਪਰ ਸਰਕਾਰ ਨੂੰ ਇਹ ਵੀ ਬੇਨਤੀ ਕਰਾਂਗੇ, ਇਹੋ ਜਿਹੇ ਏਜੰਟਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜੇ ਲੋਕਾਂ ਦੇ ਬੱਚਿਆਂ ਨੂੰ, ਪਰ ਮਾਂ ਪਿਓ ਕਿੱਦਾਂ ਪੈਸੇ ਇਕੱਠੇ ਕਰਦੇ ਆ, ਕਿੱਦਾਂ ਲੋਕਾਂ ਕੋਲੋਂ ਫੜ ਫੜ ਕੇ ਪੈਸੇ ਇਹਨਾਂ ਏਜੰਟਾਂ ਨੂੰ ਦਿੰਦੇ ਆ, ਪਰ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਆ। ਇਹ ਇੱਥੋਂ ਪੈਸੇ ਲੈ ਲੈਂਦੇ ਆ, ਬਸ ਅੱਗੇ ਡੌਂਕਰਾਂ ਨੂੰ ਦੇ ਦਿੰਦੇ ਆ। ਡੌਂਕਰ ਕੀ ਕਰਦੇ ਆ, ਮਾਰ ਕੁੱਟ ਕਰਦੇ ਆ, ਕੀ ਕਰਦੇ ਆ ਜੀ। ਮੈਂ ਸਰਕਾਰ ਨੂੰ ਕਹਾਂਗਾ ਵੀ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਅੱਗੇ ਇਹ ਵੀ ਬੇਨਤੀ ਕਰਾਂਗਾ ਲੋਕਾਂ ਨੂੰ ਵੀ ਵੀ ਇੱਦਾਂ ਡੌਂਕੀ ਰਸਤੇ ਆਪਣਾ ਬੱਚਾ ਕਦੀ ਨਾ ਭੇਜਿਓ। ਜੇ ਬਾਈ ਵੀਜ਼ਾ ਲੱਗਦਾ ਤਾਂ ਬੱਚਾ ਬਾਹਰ ਭੇਜਿਓ। ਇਹ ਉਹਨਾਂ ਮਾਪਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਬੱਚੇ ਹੁਣ ਡਿਪੋਰਟ ਹੋ ਕੇ ਆਏ ਆ। ਚਲੋ ਘਰ ਆ ਗਏ ਆ, ਪੈਸੇ ਦੇ ਕੋਈ ਚੱਕਰ ਨਹੀਂ ਹੈ, ਘਰ ਆ ਗਏ ਆ, ਚਲੋ ਮਾਂ ਪਿਓ ਕੋਲ ਆਪੇ ਆਪਣੀ ਕਮਾਈ ਕਰਨਗੇ। ਮੈਂ ਇਹੋ ਸਰਕਾਰ ਨੂੰ ਬੇਨਤੀ ਕਰਾਂ ਕਿ ਇਹਨਾਂ ਦੇ ਸਖਤ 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 ਕਾਰਵਾਈ ਕੀਤੀ ਜਾਏ।